ਤੇ ਇਹ ਬਿਲਕੁਲ ਕਲੋਜ਼ ਵਿਊ। ਆਹਾ, ਕਿਆ ਬਾਤ ਹੈ ਯਾਰ! ਵਹਿੰਗ ਵਲਾਵੇਂ ਖਾਂਦੀ ਚੰਬਲ ਨਦੀ। ਜਦੋਂ ਮੀਂਹ ਮੂੰਹ ਜ਼ਿਆਦਾ ਪੈਂਦੇ ਹੋਣਗੇ ਤੇ ਆਹ ਜਿਹੜੇ ਨਾਲੇ ਝਰਨੇ ਆ ਜਿਹੜੇ, ਇਹ ਵੀ ਚੱਲਦੇ ਹੋਣਗੇ ਤੇ ਇਹ ਜਾ ਕੇ ਡਿੱਗ ਪੈਂਦੇ ਆ ਚੰਬਲ ਨਦੀ ਦੇ ਵਿੱਚ। ਇੱਥੇ ਉੱਪਰੋਂ ਚਟਾਨ ਦੇ ਵਿੱਚ ਦੀ ਕੁਦਰਤੀ ਪਾਣੀ ਡਿੱਗਦਾ ਝਰਨਿਆਂ ਦੇ ਰੂਪ ਦੇ ਵਿੱਚ। ਤੇ ਥੱਲੇ ਜਲਬਣ ਵੀ ਆ, ਧਿਆਨ ਦੇ ਨਾਲ, ਸਲਿੱਪਰੀ ਵੀ ਆ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤਰੀਕ ਹੈਗੀ ਅੱਜ 20 ਜੁਲਾਈ ਤੇ ਆਪਾਂ ਹੈਗੇ ਆ ਜੀ ਰਾਜਸਥਾਨ ਦੇ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ Kota ਦੇ ਵਿੱਚ। ਸਵੇਰ ਦੇ 7 ਕੁ ਵਜੇ ਦਾ ਟਾਈਮ ਆ, ਬੱਦਲਵਾਲੀ ਦਾ ਮੌਸਮ ਆ ਤੇ ਮੈਂ ਤੇ ਢਿੱਲੋਂ ਸਾਹਿਬ ਨਿਕਲੇ ਹੋਏ ਆ ਮਾਰਨਿੰਗ ਵਾਕ ਤੇ। ਤੇ ਹੁਣ ਆਪਣੇ 2-3 ਦਿਨ Kota 'ਚ ਰਹਿਣ ਵਾਲੇ ਆ। Kota ਦੇ ਵਿੱਚ ਬਹੁਤ ਕੁਝ, Kota 'ਚ ਤੇ Kota ਦੇ ਆਲੇ ਦੁਆਲੇ ਕਾਫੀ ਕੁਝ ਘੁੰਮਣ ਵਾਲਾ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਇਹ ਸਾਰਾ ਕੁਝ ਦੇਖਣ ਲਈ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ। ਤੇ ਚੱਲਦੇ ਆਪਾਂ ਹੁਣ ਮਾਰਨਿੰਗ ਵਾਕ ਤੇ। ਤੇ ਇਸ ਮੇਰੇ ਜਿਹੜੀ ਮਗਰ ਦਿਖ ਰਹੀ ਹੈ ਕਿਸ਼ੋਰ ਸਾਗਰ ਝੀਲ ਆ, ਤੇ ਕਿਸ਼ੋਰ ਸਾਗਰ ਝੀਲ ਦੇ ਆਪਾਂ ਨਾਲ ਨਾਲ ਸੈਰ ਕਰਾਂਗੇ। ਆ ਜਿਹੜਾ ਸਾਹਮਣੇ ਹੋਟਲ ਦੀਂਹਦਾ, ਹੋਟਲ ਮਿੱਤਲ, ਇੱਥੇ ਆਪਾਂ ਰੁਕੇ ਹੋਏ ਆ। ਉੱਪਰ ਦੀ ਨਹੀਂ ਸਾਥੀ, ਥੱਲੇ ਦੀ। ਢਿੱਲੋਂ ਸਾਹਿਬ, ਥੱਲੇ ਦੀ, ਥੱਲੇ ਦੀ ਜਾਣਾ। ਤੇ ਇੱਥੇ ਆਪਾਂ ਰੂਮ ਲਿਆ ਹੋਇਆ, 1000 ਰੁਪਈਆ ਪਲੱਸ 120 ਰੁਪਏ ਟੈਕਸ ਪਾ ਕੇ 1120 ਰੁਪਏ ਦੇ ਵਿੱਚ ਖੁੱਲ੍ਹਾ ਡੁੱਲ੍ਹਾ ਤੇ ਸਾਫ ਸੁਥਰਾ ਏਸੀ ਰੂਮ, ਵੱਡਾ ਬਾਥਰੂਮ ਆ। ਇਹ ਜਿਹੜੀ ਸਾਹਮਣੇ ਝੀਲ ਆ, ਇਹ ਹੈਗੀ ਆ ਕਿਸ਼ੋਰ ਸਾਗਰ ਝੀਲ ਤੇ ਇਹਦੇ ਤੇ ਬਣਿਆ ਹੋਇਆ ਬੰਨ੍ਹ, ਤੇ ਬੰਨ੍ਹ ਦਾ ਜਿਹੜਾ ਪਾਣੀ ਆ, ਇੱਥੋਂ ਨਹਿਰ 'ਚ ਪਾ ਕੇ ਸਿੰਚਾਈ ਸਿੰਚੂਈ ਨੂੰ ਵਰਤਿਆ ਜਾਂਦਾ। ਇਹ ਸਾਹਮਣੇ ਜਿਹੜੀ ਝੀਲ ਦਿਸ ਰਹੀ ਹੈ, ਇਹਨੂੰ ਇਹ ਕਿਸ਼ੋਰ ਤਲਾਬ ਕਹਿੰਦੇ ਆ। ਕਿਸ਼ੋਰ ਤਲਾਬ ਕਾਫੀ ਵੱਡਾ ਤਲਾਬ ਆ ਤੇ ਇਹਦੇ ਆਲੇ ਦੁਆਲੇ ਕਾਫੀ ਸਾਰੇ ਪਾਰਕ ਪੂਰਕ ਬਣੇ ਹੋਏ ਆ ਤੇ ਇਹਦੇ ਵਿੱਚ ਸਾਹਮਣੇ ਇੱਕ ਬਣਿਆ ਹੋਇਆ ਮੰਦਿਰ ਤੇ ਬੋਟਿੰਗ ਬਾਟਿੰਗ ਵੀ ਇਹਦੇ 'ਚ ਚੱਲਦੀ ਆ, ਕਰਾਉਂਦੇ ਆ।
ਸ਼ਾਮ ਨੂੰ ਇਸ ਝੀਲ ਦਾ ਨਜ਼ਾਰਾ ਬਹੁਤ ਸੋਹਣਾ ਹੁੰਦਾ, ਕਿਉਂਕਿ ਆ ਜਿਹੜੇ ਸਾਹਮਣੇ ਫੁਹਾਰੇ ਫੂਰੇ ਲੱਗੇ ਆ, ਲਾਈਟਾਂ ਲੂਟਾਂ ਲੱਗੀਆਂ, ਇਹ ਰਾਤ ਨੂੰ ਚੱਲਦੇ ਆ। ਸਾਹਮਣੇ ਬਣੇ ਹੋਏ ਆ ਘੋੜਿਆਂ ਦੇ ਬੁੱਤ ਤੇ ਨਾਲ ਹੈਗੇ ਫੁਹਾਰੇ, ਤੇ ਸ਼ਾਮ ਨੂੰ ਫੁਹਾਰੇ, ਲਾਈਟਾਂ ਤੇ ਘੋੜੇ ਬਹੁਤ ਸੋਹਣੇ ਲੱਗਦੇ ਹੋਣਗੇ। ਸਤੇਸ਼ਵਰ ਵਾਟਿਕਾ, ਸ੍ਰੀ ਸਤੇਸ਼ਵਰ ਮਹਾਦੇਵ ਮੰਦਿਰ, ਕਿਸ਼ੋਰ ਤਲਾਬ ਦੇ ਬਿਲਕੁਲ ਕੰਢੇ ਤੇ ਬਣਿਆ ਹੋਇਆ। ਸ਼ਹਿਰ ਸੋਹਣਾ, ਸਾਫ ਸਫਾਈ ਦੀ ਥੋੜੀ ਜਿਹੀ ਕਮੀ ਰੜਕਦੀ ਆ। ਇਸ ਤਲਾਬ ਦੇ ਦੁਆਲੇ ਦੁਆਲੇ ਕਰਦੇ ਲੋਕ ਸਵੇਰ ਦੀ ਸੈਰ ਤੇ ਉਸ ਤੋਂ ਬਾਅਦ ਪੀਂਦੇ ਆ ਸਿਹਤਵਰਧਕ ਜੂਸ। ਇਹ ਸਾਹਮਣੇ ਬਣਿਆ ਹੋਇਆ ਸਵਰਨ ਮਹਿਲ, ਤੇ ਸਵਰਨ ਮਹਿਲ ਦੇ ਨਾਲ ਦੂਜੇ ਪਾਸੇ ਬਹੁਤ ਵੱਡਾ ਪਾਰਕ ਆ, ਜਿੱਥੇ ਸਵੇਰੇ ਸਵੇਰੇ ਲੋਕ ਸੈਰ ਕਰਨ ਆਉਂਦੇ ਆ। ਬਹੁਤ ਸਾਰੇ ਦਰਖਤ, ਫਲਦਾਰ ਤੇ ਫੁੱਲਦਾਰ ਬੂਟੇ ਇਸ ਪਾਰਕ ਦੇ ਵਿੱਚ ਲੱਗੇ ਹੋਏ ਆ।
ਪਰਲੇ ਪਾਸੇ ਸਿੱਧਾ, ਇਹ ਤੇ ਕੱਢ ਦੇ ਬਸ ਲੋੜ ਹੀ ਨਹੀਂ।
ਅੱਛਾ, ਇਹ ਵੀ ਉਧਰ ਨੂੰ ਜਾਂਦਾ। ਲੋ ਜੀ ਮਿੱਤਰੋ, ਆਪਾਂ ਹੁਣ ਨਿਕਲ ਪਏ ਆ ਲੋਕਲ ਸਾਈਟ ਸੀਨ ਤੇ Kota ਦੇ। ਇਧਰ ਨੂੰ ਲਿਆ ਰਿਹਾ ਢਿੱਲੋਂ ਸਾਹਿਬ। ਤੇ ਇੱਥੇ ਨੇੜੇ ਨੇੜੇ 5, 7, 10, 20, 25 ਕਿਲੋਮੀਟਰ ਤੱਕ ਅੱਜ ਆਪਾਂ ਜਾਵਾਂਗੇ ਤੇ ਚਾਰ ਪੰਜ ਜਗ੍ਹਾ ਤੁਹਾਨੂੰ ਦਿਖਾਵਾਂਗੇ ਤੇ ਨਾਲ ਨਾਲ ਕੋਟੇ ਸ਼ਹਿਰ ਦੀਆਂ ਸੜਕਾਂ, ਗਲੀਆਂ, ਬਾਜ਼ਾਰ ਇਹ ਵੀ ਦਿਖਾਵਾਂਗੇ। ਸ਼ਾਮ ਦਾ ਮਾਹੌਲ ਵੀ Kota ਦਾ, ਇੱਥੇ ਲੋਕਲ ਜਿਹੜੀ ਝੀਲ ਬਣੀ ਹੋਈ ਆ, ਇਹਦੇ ਆਲੇ ਦੁਆਲੇ ਵੀ ਕਾਫੀ ਕੁਝ ਬਣਿਆ ਹੋਇਆ ਦੇਖਣ ਚਾਖਣ ਨੂੰ, ਉਹ ਵੀ ਦੇਖਾਂਗੇ। ਤੇ ਇੱਥੇ ਲਗਭਗ ਸਾਡੀਆਂ ਤਿੰਨ ਕੁ ਰਾਤਾਂ Kota ਦੇ ਵਿੱਚ ਹੀ ਲੱਗ ਜਾਣੀਆਂ। ਆਪਾਂ ਪਹੁੰਚ ਗਏ ਜੀ ਇਸ ਜਗ੍ਹਾ ਦੀ ਪਹਿਲੀ ਡੈਸਟੀਨੇਸ਼ਨ ਚੰਬਲ ਬੈਰੇਜ। ਆਹ ਕੀ ਬਣਿਆ ਹੋਇਆ? ਆਹ ਕੀ ਬਣਿਆ ਹੋਇਆ? ਆਹ ਵੀ ਕੁਝ ਬਣਿਆ ਹੋਇਆ। ਹਾਂ, ਇਹ ਵੀ ਸੋਹਣੀ ਗੱਲਬਾਤ ਆ। ਐਂਟਰੀ ਪਾਰਕ ਜਿਹਾ ਬਣਿਆ ਹੋਇਆ ਹਨਾ। ਇਹ ਸਾਹਮਣੇ ਬਣਿਆ ਹੋਇਆ ਚੰਬਲ ਬੈਰੇਜ। ਕਬੂਤਰ ਇੱਥੇ ਵੀ ਬਹੁਤ ਆ, ਕਿਉਂਕਿ ਇੱਥੇ ਲੋਕ ਆ ਕੇ ਚੋਗਾ ਚਾਗਾ ਪਾਉਂਦੇ ਆ, ਪਾਣੀ ਪੂਣੀ ਪਾਉਂਦੇ ਇਹਨਾਂ ਨੂੰ, ਤਾਂ ਕਰਕੇ ਕਬੂਤਰ ਇਕੱਠੇ ਹੋ ਜਾਂਦੇ ਆ। ਲੋਕ ਇਹਨਾਂ ਨੂੰ ਆਲਸੀ ਬਣਾ ਰਹੇ ਆ। ਇੱਥੇ ਬਣਿਆ ਹੋਇਆ ਬੰਨ੍ਹ ਚੰਬਲ ਨਦੀ ਤੇ, ਤਾਂ ਕਰਕੇ ਇੱਧਰ ਪਿਛਲੇ ਪਾਸੇ ਬਣ ਗਈ ਆ ਝੀਲ। ਤੇ ਇਸੇ ਝੀਲ ਮੈਨੂੰ ਲੱਗਦਾ ਤਾਪ ਬਿਜਲੀ ਘਰ ਲਈ ਬਣੀ ਹੋਈ ਆ।
ਇੱਥੇ ਬੰਨ੍ਹ ਬਣਨ ਕਰਕੇ ਅਗਲੇ ਪਾਸੇ ਪਾਣੀ ਬਿਲਕੁਲ ਮਾੜਾ ਮੋਟਾ ਹੀ ਜਾ ਰਿਹਾ ਚੰਬਲ ਦਾ, ਤੇ ਜਿਹੜਾ ਚੰਬਲ ਦਰਸ਼ਨ ਬਣਿਆ ਹੋਇਆ ਉਹ ਫਿੱਕਾ ਫਿੱਕਾ ਹੀ ਆ। ਜੇ ਮੀਂਹ ਜ਼ਿਆਦਾ ਆਊਗਾ, ਪਾਣੀ ਛੱਡਣਗੇ ਤੇ ਫੇਰ ਚੰਬਲ ਦਰਸ਼ਨ ਦੇ ਬਾਹਲੇ ਨਜ਼ਾਰੇ ਆਉਣੇ ਆ। ਇਹ ਚੰਬਲ ਨਦੀ ਆ, ਇਹ ਪੱਥਰਾਂ ਦੇ ਉੱਤੋਂ ਉੱਤੋਂ ਦੀ ਜਾਂਦੀਆਂ ਨਦੀਆਂ ਦੇ। ਇਹਨਾਂ ਦਾ ਥੱਲੜਾ ਪਾਸਾ ਵੀ ਸਾਰਾ ਪੱਥਰ ਵਾਂਗੂ, ਜਿਵੇਂ ਹਿਮਾਚਲ ਦੇ ਵਿੱਚ ਡੂੰਘੀਆਂ ਨਦੀਆਂ। ਇਹ ਪਠਾਰੀ ਜਿਹਾ ਇਲਾਕਾ, ਪਹਾੜਾਂ ਦੇ ਉੱਪਰ ਉੱਪਰ ਨਦੀਆਂ ਜਾਂਦੀਆਂ, ਕਿਤੇ ਇਸ ਪਰ ਝਰਨਿਆਂ ਦੇ ਰੂਪ 'ਚ ਥੱਲੇ ਵੀ ਡਿੱਗਣ ਲੱਗ ਪੈਂਦੀਆਂ, ਜਿਵੇਂ ਉਹ ਸਾਹਮਣੇ ਪਾਣੀ ਡਿੱਗ ਰਿਹਾ। ਪਤਾ ਨਹੀਂ ਤੇ ਉਹ ਸ਼ਹਿਰ ਦਾ ਨਾਲਿਆਂ ਦਾ ਪਾਣੀ ਹੈ, ਪਤਾ ਨਹੀਂ ਤਾਂ ਕੁਦਰਤੀ ਨਾਲਿਆਂ ਦਾ ਪਾਣੀ ਹੈ। ਇਹ ਸੀਗਾ ਦੋਸਤੋ ਚੰਬਲ ਬੈਰੇਜ। ਚੰਬਲ ਬੈਰੇਜ ਅਸਲ ਵਿੱਚ ਇੱਕ ਬੰਨ੍ਹ ਬਣਾ ਕੇ ਪਾਣੀ ਨੂੰ ਰੋਕਿਆ ਹੋਇਆ ਤੇ ਉਸੇ ਝੀਲ 'ਚੋਂ ਹੀ ਤਾਪ ਬਿਜਲੀ ਘਰ ਨੂੰ ਦਿੱਤੀ ਹੋਈ ਹੈ, ਜਿਵੇਂ ਆਪਣੇ ਬਠਿੰਡੇ ਥਰਮਲ ਪਲਾਂਟ ਆ ਇੱਧਰ ਨੂੰ, ਜਿਵੇਂ ਆਪਣੇ ਬਠਿੰਡੇ ਥਰਮਲ ਪਲਾਂਟ ਬਣਿਆ, ਉਵੇਂ ਉਹਨੂੰ ਪਾਣੀ ਦਿੱਤਾ ਹੋਇਆ। ਬਸ ਇੰਨੀ ਕੁ ਗੱਲਬਾਤ, ਕੋਈ ਬਹੁਤਾ ਵਰਥੀ ਨਹੀਂ ਹੈਗਾ ਬਹੁਤ ਜ਼ਿਆਦਾ, ਮਤਲਬ ਇਹਨੂੰ ਟੂਰਿਸਟ ਸਪੌਟ ਦੇ ਤੌਰ ਤੇ ਵਿਕਸਿਤ ਵੀ ਨਹੀਂ ਕੀਤਾ ਹੋਇਆ। ਲੋਕ ਕਬੂਤਰਾਂ ਨੂੰ ਦਾਣਾ ਪਾਉਣ ਤੇ ਮਾੜਾ ਮੋਟਾ ਉਥੇ ਨਦੀ ਕਿਨਾਰੇ ਪੂਜਾ ਪਾਠ ਲਈ ਆਉਂਦੇ ਆ। ਬਾਕੀ ਉਹ ਸੈਲਾਨੀਆਂ ਲਈ ਕੋਈ ਘੁੰਮਣ ਵਾਲੀ ਜਗ੍ਹਾ ਕੋਈ ਬਾਹਲੀ ਵਰਥੀ ਨਹੀਂ ਹੈਗੀ ਗੀ, ਤਾਂ ਕਰਕੇ ਉਹਨੂੰ ਬਾਹਲਾ ਡਿਵੈਲਪ ਨਹੀਂ ਕੀਤਾ ਹੋਇਆ। ਤੇ ਇਹ ਕੋਟੇ ਦੇ ਆਲੇ ਦੁਆਲੇ ਸਾਰੇ ਚੰਬਲ ਨਦੀ ਵਗਦੀ ਹੈ ਤੇ ਚੰਬਲ ਨਦੀ ਦੇ ਨਾਲ ਸੰਬੰਧਿਤ ਹੀ ਜ਼ਿਆਦਾਤਰ ਇਹਦੇ ਆਲੇ ਦੁਆਲੇ ਹੈਗੇ ਆ ਟੂਰਿਸਟ ਸਪੌਟ। ਹੁਣ ਆਪਾਂ ਦੋਸਤੋ ਫਿਰ ਰਹੇ ਹਾਂ ਚੰਬਲ ਗਾਰਡਨ। ਚੰਬਲ ਗਾਰਡਨ ਦੇ ਵਿੱਚ ਇੱਕ ਲੋਕਲ ਬਾਗ ਆ ਇਹ, ਲੋਕ ਸੈਰ ਸੂਰ ਕਰਦੇ ਆ ਕੇ, ਤੇ ਇੱਥੋਂ ਵੀ ਚੰਬਲ ਨਦੀ ਦਾ ਸੋਹਣਾ ਝਾਕਾ ਦੀਂਹਦਾ। ਚੰਬਲ ਬੈਰੇਜ ਨਾਲੋਂ ਇਹ ਜਗ੍ਹਾ ਥੋੜ੍ਹੀ ਜਿਹੀ ਸੋਹਣੀ ਆ, ਵਧੀਆ ਜਗ੍ਹਾ ਵੀ। ਸਵੇਰੇ ਸਵੇਰੇ ਠੰਡੇ ਠੰਡੇ ਆ ਕੇ ਇੱਥੇ ਸੈਰ ਸਪਾਟਾ ਕੀਤਾ ਜਾ ਸਕਦਾ ਤੇ ਨਾਲ ਚੰਬਲ ਨਦੀ ਦੇ ਦਰਸ਼ਨ ਮੇਲੇ ਕੀਤੇ ਜਾ ਸਕਦੇ ਆ। ਇਹ ਇੱਥੋਂ ਦਿਸ ਰਹੀ ਹੈ ਚੰਬਲ ਨਦੀ, ਪਾਣੀ ਖੜ੍ਹਾ ਹੋਇਆ ਕਿਉਂਕਿ ਸਾਹਮਣੇ ਤਾਪ ਬਿਜਲੀ ਘਰ ਆ ਤੇ ਇੱਧਰ ਸੱਜੇ ਪਾਸੇ ਜਿੱਥੋਂ ਆਪਾਂ ਹੁਣੇ ਆਏ ਆ ਚੰਬਲ ਬੈਰੇਜ ਬਣਿਆ ਹੋਇਆ। ਚੰਬਲ ਬੈਰੇਜ ਇਹ ਚੰਬਲ ਦੇ ਪਾਣੀ ਨੂੰ ਰੋਕਣ ਵਾਸਤੇ ਹੀ ਬਣਿਆ। ਉਵੇਂ ਪਾਣੀ ਵਗਦਾ ਵਗਦਾ ਅੱਗੇ ਚਲਾ ਜਾਊਗਾ ਤੇ ਇਹਦੀ ਸਥਿਤੀ ਵੀ ਜਿਹੜਾ ਆਪਾਂ ਫਰੰਟ ਅਗਲਾ ਪਾਸਾ ਦਿਖਾਇਆ ਉਹੋ ਜਿਹੀ ਹੋ ਜੂ, ਕਿਉਂਕਿ ਪਾਣੀ ਬਾਹਲਾ ਆ ਨਹੀਂ ਰਿਹਾ, ਬਾਰਿਸ਼ਾਂ ਬੁਰਸ਼ਾਂ ਹਜੇ ਹੋ ਨਹੀਂ ਰਹੀਆਂ। ਜਦੋਂ ਬਾਰਿਸ਼ਾਂ ਹੋਣਗੀਆਂ ਫਿਰ ਪਾਣੀ ਅਗਲੇ ਪਾਸੇ ਨੂੰ ਛੱਡਣਗੇ। ਇਹ ਆ ਗੱਲਬਾਤ। ਤੇ ਇਹ ਸਾਰਾ ਤਾਪ ਬਿਜਲੀ ਘਰ ਆ ਸਾਹਮਣੇ।
ਤੇ ਉਧਰ ਜਾ ਰਹੇ ਢਿੱਲੋਂ ਸਾਹਿਬ। ਤੇ ਕਿਸੇ ਵੀ ਚੀਜ਼ ਨੂੰ ਘੁੰਮਣ ਲਈ ਸਮਾਂ, ਸਥਾਨ ਤੇ ਮੌਸਮ ਬਹੁਤ ਵੱਡੀ ਗੱਲਬਾਤ ਹੁੰਦੀ ਹੈ। ਜੇਕਰ ਮੌਸਮ ਵਧੀਆ ਹੋਵੇ, ਹਵਾ ਠੰਡੀ ਵਗਦੀ ਹੋਵੇ, ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ ਹੋਵੇ, ਤਾਂ ਫਿਰ ਹਰ ਇੱਕ ਜਗ੍ਹਾ ਹੀ ਖੂਬਸੂਰਤ ਲੱਗਦੀ ਹੈ। ਪਰ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਕੀ ਸਾਰੀਆਂ ਜਗ੍ਹਾ ਤੇ ਅਸੀਂ ਜਿਹੜਾ ਜਾ ਕੇ ਆਏ ਹਾਂ ਤੇ ਕਿਤੇ ਵੀ ਸਾਨੂੰ ਗਰਮੀ ਮਹਿਸੂਸ ਨਹੀਂ ਹੋਈ, ਪਰ Kota ਦੇ ਵਿੱਚ ਗਰਮੀ ਮਹਿਸੂਸ ਹੋ ਰਹੀ ਹੈ। ਤੇ ਇਸ ਜਗ੍ਹਾ ਤੋਂ ਬਣਿਆ ਹੋਇਆ ਚੰਬਲ ਦਾ ਖੂਬਸੂਰਤ ਵਿਊ। ਉਹ ਸਾਹਮਣੇ ਦਿਸਦਾ ਇੱਥੋਂ chambal barrage. ਤੇ ਇਧਰੋਂ ਬਣਦਾ ਚੰਬਲ ਨਦੀ ਦਾ ਸੋਹਣਾ ਝਾਕਾ। ਮੌਸਮ ਥੋੜਾ ਗਰਮ ਆ, ਟੈਂਪਰੇਚਰ ਮੈਨੂੰ ਲੱਗਦਾ ਕਿ 34-35 ਡਿਗਰੀ ਹੋਊਗਾ। ਇੱਕ ਮੈਨੂੰ ਲੱਗਦਾ ਕਿ ਆ ਜਿਹੜਾ ਤਾਪ ਬਿਜਲੀ ਘਰ ਆ, ਇਹਦੇ ਕਰਕੇ ਵੀ ਇੱਥੇ ਗਰਮੀ ਜ਼ਿਆਦਾ ਹੋ ਸਕਦੀ ਹੈ। ਆ ਲਓ ਜੀ, ਇਹ ਪਾਰਕ ਪੂਰਕ ਬਣਿਆ ਹੋਇਆ, ਇੱਥੇ ਵੀ ਪਾਣੀ ਪੂਣੀ ਆਉਂਦਾ ਹੋਊਗਾ, ਫੁਆਰਾ ਫੂਰਾ ਸਿਸਟਮ ਹੋਊਗਾ ਜਿਹੜਾ ਹੁਣ ਬੰਦ ਬੰਦ ਹੋਇਆ ਪਿਆ। ਤੇ ਇਹ ਜਿਹੜਾ ਪੁਲ ਆ, ਇਹ ਪੁਲ ਕਮਜ਼ੋਰ ਆ, ਇਹਦੇ ਤੇ 10 ਜਣਿਆਂ ਤੋਂ ਵੱਧ ਦਾ ਜਾਣਾ ਵਰਜਿਤ ਆ, ਵੱਧ ਤੋਂ ਵੱਧ 10 ਜਣੇ ਇਹਦੇ ਤੋਂ ਦੀ ਲੰਘ ਸਕਦੇ ਆ। ਇਹ ਚੰਬਲ ਨਦੀ ਦੇ ਕਿਨਾਰੇ ਇੱਕ ਆਮ ਗਾਰਡਨ ਲੋਕਲ ਲੋਕਾਂ ਦੇ ਸੈਰ ਸਪਾਟਾ ਕਰਨ ਵਾਸਤੇ। ਪਾਰਕ ਦੇ ਵਿੱਚ ਇੱਕ ਟੋਏ ਟ੍ਰੇਨ ਦੀ ਲਾਈਨ ਬਣੀ ਹੋਈ ਹੈ, ਇੱਥੇ ਟੋਏ ਟ੍ਰੇਨ ਵਗੈਰਾ ਚੱਲਦੀ ਹੋਊਗੀ। ਹੋ ਸਕਦਾ ਚੰਬਲ ਨਦੀ ਦੇ ਨਾਲ ਨਾਲ ਇਹ ਸੈਰ ਸੂਰ ਕਰਾਉਂਦੀ ਹੋਵੇ, ਪਰ ਹੁਣ ਜਿੱਥੋਂ ਤੱਕ ਮੇਰਾ ਖਿਆਲ ਆ ਕਿ ਬੰਦ ਬੰਦ ਪਈ ਆ। ਤੇ ਆ ਸਾਹਮਣੇ ਹੋਰ ਵੀ ਪਾਰਕ ਦੇ ਵਿੱਚ ਜਵਾਕਾਂ ਜੋਕਾਂ ਦੇ ਖੇਡਣ ਵੱਲ ਨੂੰ ਐਕਟੀਵਿਟੀਜ਼ ਵਗੈਰਾ ਬਣੀਆਂ ਹੋਈਆਂ। ਤੇ ਇਹ ਵੀ ਹੋ ਸਕਦਾ ਕਿ ਸਰਦੀਆਂ ਸੁਰਦੀਆਂ 'ਚ ਜਦੋਂ ਮੌਸਮ ਵਧੀਆ ਹੁੰਦਾ ਉਦੋਂ ਇਹਨੂੰ ਚਲਾਉਂਦੇ ਹੋਣ, ਹੁਣ ਗਰਮੀ ਗੁਰਮੀ ਕਰਕੇ ਇਹਨੂੰ ਬੰਦ ਕਰ ਰੱਖਿਆ ਹੋਵੇ, ਕੋਈ ਇਹੋ ਜਿਹੀ ਗੱਲਬਾਤ ਵੀ ਹੋ ਸਕਦੀ ਹੈ। ਬਾਕੀ ਸਾਰੇ ਪਾਰਕ ਦੇ ਵਿੱਚ ਫੁਹਾਰੇ ਫੂਰੇ ਲੱਗੇ ਹੋਏ ਆ ਜਿਹੜੇ ਕਿ ਹੁਣ ਚੱਲ ਨਹੀਂ ਰਹੇ।
ਆ ਖੜੀ ਉਹ ਟ੍ਰੇਨ, ਜਵਾਕਾਂ ਦੇ, ਵੱਡਿਆਂ ਸਿਆਣਿਆਂ ਦੇ, ਸਾਰਿਆਂ ਦੇ ਝੂਟੇ ਝਾਟੇ ਲੈਣ ਵਾਸਤੇ ਬਣੀ ਹੋਈ ਹੈ। ਕੋਲੇ ਟਿਕਟ ਵਿੰਡੋ ਆ ਤੇ ਸ਼ਾਇਦ ਇਹ 10-11 ਵਜੇ ਖੋਲ੍ਹਣ ਵਿੰਡੋ ਨੂੰ, ਪਰ ਜਿਹੜੇ ਹਿਸਾਬ ਨਾਲ ਲਾਈਨ ਬਣੀ ਹੋਈ ਆ ਇਹਦੇ ਤੇ ਇਹ ਲੱਗਦਾ ਨਹੀਂਗਾ ਕਿ ਕਾਫੀ ਸਮੇਂ ਤੋਂ ਚੱਲੀ ਹੋਵੇ ਟ੍ਰੇਨ। ਲਾਈਨ ਤੇ ਜੰਗਾਲ ਜੰਗੂਲ ਪਿਆ ਹੋਇਆ। ਤੇ ਆਪਾਂ ਆ ਗਏ ਹੁਣ ਬਾਹਰ। ਇੱਥੋਂ ਕਾਫੀ ਲੋਕ ਆ ਰਹੇ ਆ, ਬੱਚੇ ਆ ਰਹੇ ਆ ਤੇ ਸਾਹਮਣੇ ਖਾਣ ਪੀਣ ਦੀਆਂ ਦੁਕਾਨਾਂ। ਤੇ ਇੱਥੋਂ ਕਰਦੇ ਹੁਣ ਆਪਾਂ ਬ੍ਰੇਕਫਾਸਟ। ਇੱਧਰ ਖਾਣ ਪੀਣ ਦੀਆਂ ਦੁਕਾਨਾਂ, ਸਕੰਜਵੀ ਸਕੁੰਜਵੀ ਤੇ ਹੋਰ ਲੱਲਾ ਭੱਬਾ ਹੈਨ ਟੈਨ। ਤੇ ਇਧਰ ਸਾਹਮਣੇ ਪਾਰਕ ਚੰਬਲ, ਚੰਬਲ ਉਦਾਨ, ਨਗਰ ਨਿਗਮ Kota ਦਕਸ਼ਨ। ਹੁਣ ਆਪਾਂ ਚੱਲਾਂਗੇ ਦੋਸਤੋ ਗਰੜੀਆ ਮਹਾਦੇਵ, ਉਹ ਹੈਗਾ ਇੱਥੋਂ 21 ਕਿਲੋਮੀਟਰ। ਗਰਮੀ ਕਾਫੀ ਆ Kota ਦੇ ਵਿੱਚ। ਗਰੜੀਆ ਮਹਾਦੇਵ ਵੀ ਜਿਹੜਾ ਹੈਗਾ ਇਹ ਚਿਤੌੜਗੜ੍ਹ ਵਾਲੇ ਰੋਡ ਤੇ ਹੀ ਆ, ਪਰ ਕੱਲ ਅਸੀਂ ਤੁਰੇ ਉੱਥੋਂ 12 ਕੁ ਵਜੇ ਤੁਰੇ ਆ, ਲੇਟ ਹੋ ਗਏ ਸੀ ਤਾਂ ਕਰਕੇ ਇਹ ਦੇਖ ਨਹੀਂ ਸਕੇ, ਹਨੇਰਾ ਹੋ ਗਿਆ ਸੀਗਾ। ਤੇ ਇੱਧਰ ਨੂੰ ਹੀ ਵਾਪਸ ਜਾਣਾ ਪੈਂਦਾ 20-21 ਕਿਲੋਮੀਟਰ। ਵਾਹ ਜੀ, ਇਸ ਰੋਡ ਦੇ ਉੱਪਰ ਖੱਬੇ ਹੱਥ ਸ਼ੇਰ ਤੇ ਭਾਲੂ ਦੀਆਂ ਤਸਵੀਰਾਂ ਬਣੀਆਂ ਹੋਣਗੀਆਂ। ਇੱਥੋਂ ਰਸਤਾ ਮੁੜ ਜਾਂਦਾ ਗਰੜੀਆ ਵਿਊ ਪੁਆਇੰਟ। ਇਹ ਗਿਆ ਸਿੱਧਾ ਹਾਈਵੇ ਚਿਤੌੜਗੜ੍ਹ ਨੂੰ ਤੇ ਇੱਥੋਂ ਰਸਤਾ ਜਿਹੜਾ ਮੁੜ ਜਾਂਦਾ ਤੇ ਉਧਰੋਂ ਆਉਂਦਿਆਂ ਪੁਲ ਦੇ ਥੱਲੇ ਦੀ ਆਉਣਾ ਪਊਗਾ। ਤੇ ਇਹ ਸਾਰਾ ਵਣ ਖੇਤਰ ਹੀ ਆ, ਜੰਗਲੀ ਏਰੀਆ। ਆਹਾ, ਸੋਹਣਾ ਵਿਊ ਬਣੂਗਾ ਇੱਥੋਂ। ਚੰਬਲ ਨਦੀ ਆ ਤੇ ਚੰਬਲ ਨਦੀ ਇੱਥੋਂ ਵਲ ਜਿਹਾ ਖਾਂਦੀ ਆ ਤੇ ਡੂੰਘੀ ਵਗਦੀ ਆ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਐਡੇ ਸੋਹਣੇ ਸੋਹਣੇ ਵਿਊ ਇਹ ਸੜਕ ਦੇ ਨੇੜੇ ਹੀ ਆ, ਪਰ ਖੋਜੀਏ ਤੇ ਲੱਭਦੇ ਆ। ਕਈ ਵਾਰੀ ਮੰਨ ਲਾ ਕਿ ਟਰੱਕ ਵਾਲਿਆਂ ਨਾਲ ਗੱਲਬਾਤ, ਹਾਂ ਯਾਰ ਅਸੀਂ ਕੋਟੇ ਗਏ ਹੋਏ ਆ, ਅਸੀਂ ਬੂੰਦੀ ਵੀ ਗਏ, ਸਾਰੇ ਭਾਰਤ 'ਚ ਘੁੰਮਦੇ ਆ ਟਰੱਕਾਂ ਵਾਲੇ ਡਰਾਈਵਰ ਬਾਈ, ਪਰ ਸੜਕਾਂ ਦੇ ਨੇੜੇ ਨੇੜੇ ਐਡੇ ਖੂਬਸੂਰਤ ਜਗ੍ਹਾ ਉਹ ਨਹੀਂ ਜਾਂਦੇ, ਕਿਉਂਕਿ ਉਹਨਾਂ ਦੇ ਦਿਮਾਗ 'ਚ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਕੀੜਾ ਨਹੀਂ ਹੈਗਾ ਘੁੰਮਣ ਫਿਰਨ ਵਾਲਾ ਤੇ ਖੂਬਸੂਰਤ ਜਗ੍ਹਾ ਦੇਖਣ ਵਾਲਾ।
ਇਹ ਹੈ ਜੀ ਗਰੜੀਆ ਮਹਾਦੇਵ ਫੋਰੈਸਟ, ਇੱਥੇ ਟਿਕਟ ਲੱਗਦੀ ਆ। ਲਓ ਜੀ, ਆਹ ਜਿਹੜਾ ਸਾਹਮਣੇ ਵਾਲਾ ਵਿਊ ਆ ਉਹ ਇੱਥੋਂ ਬਣੂਗਾ ਹੁਣ ਜਿਹੜੀ ਜਗ੍ਹਾ ਤੇ ਆਪਾਂ ਆ ਗਏ ਆ। ਤੇ ਇਸ ਵਿਊ ਨੂੰ ਬਹੁਤ ਸਾਰੇ ਥਾਵਾਂ ਤੇ ਆਪਾਂ ਦੇਖਦੇ ਵੀ ਆਏ ਆ, ਫਿਲਮਾਂ ਫੁਲਮਾਂ 'ਚ ਬਹੁਤ ਸੀਨ ਹੁੰਦੇ ਇਸ ਜਗ੍ਹਾ ਦੇ। ਲਓ ਜੀ, ਇੱਥੇ ਇਹ ਵਹੀਕਲ ਦੀ ਫੀਸ ਲੱਗਦੀ ਹੈ। ਵਹੀਕਲ ਕੀ ਹੈ, ਪਾਰਕਿੰਗ ਕੀ ਫੀਸ ਹੈ ਜਾਂ 2 ਵੀਲਰ 3 ਵੀਲਰ 25 ਰੁਪਏ, ਬੱਸ ਦੇ ਹੈਗੇ ਜੀ 165, ਜੀਪ ਕਾਰ 80।
ਹੁਣ ਆਪਾਂ ਕਿੰਨੇ ਕਿੰਨੇ ਜਾਣੇ?
ਆਪਾਂ ਤਾਂ ਆਹ ਲੈਣੀ ਆ। ਆ ਗਈ ਆ। ਇਹ ਸਾਰਾ ਕੁਝ ਫੋਰੈਸਟ ਡਿਪਾਰਟਮੈਂਟ ਦੇ ਅੰਡਰ ਆ। ਤੇ ਇੱਥੋਂ ਆਪਾਂ ਟਿਕਟ ਲਈ ਆ, ਟਿਕਟ ਲੱਗੀ ਆ ਸਮੇਤ ਵਹੀਕਲ ਦੋ ਜਾਣਿਆਂ ਦੇ 392 ਰੁਪਏ। ਤੇ ਇੱਥੋਂ ਆਪਾਂ ਹੁਣ ਵਿਊ ਪੁਆਇੰਟ ਨੂੰ ਨਿਕਲ ਜਾਂਗੇ ਅੱਗੇ ਨੂੰ। ਔਰ ਇਸ ਜੰਗਲ ਦੇ ਵਿੱਚ ਚੀਤੇ, ਭਾਲੂ, ਨੀਲ ਗਾਵਾਂ ਇਹੋ ਜਿਹਾ ਕੁਝ ਹੈਗਾ। ਸੜਕ ਟੁੱਟੀ ਹੋਈ ਆ, ਬਾਰਿਸ਼ਾਂ ਕਰਕੇ ਮੀਂਹ ਮੂੰਹ ਵਗਦਾ ਰਹਿੰਦਾ ਹੋਊਗਾ। ਇਹ ਆ ਗਈ ਆ ਜੀ ਲੋਕੇਸ਼ਨ ਗਰੜੀਆ ਮਹਾਦੇਵ ਦੀ। ਸਾਰਾ ਜੰਗਲ, ਜੰਗਲ ਦਾ ਇਲਾਕਾ ਤੇ ਵਿੱਚੋਂ ਵਿੱਚ ਵਗਦੀ ਚੰਬਲ ਨਦੀ। ਤੇ ਜਦੋਂ ਮੈਂ ਤੁਹਾਨੂੰ ਚੰਬਲ ਦਰਸ਼ਨ ਕਰਾਉਂਗਾ ਤੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ ਯਾਰ, ਐਡੇ ਖੂਬਸੂਰਤ ਵਿਊ ਇੱਥੇ ਬਣਦੇ ਆ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਬਿਲਕੁਲ ਨਜ਼ਦੀਕ। ਇਹ ਦੇਖੋ, ਹਾਂ ਹਾਂ, ਕਿਆ ਬਾਤ ਹੈ, ਕਿੱਡੀ ਸੋਹਣੀ ਗੱਲਬਾਤ ਬਣਦੀ ਹੈ ਯਾਰ। ਇਹ ਵਿਊ ਨੂੰ ਵੇਖ ਕੇ ਤੁਸੀਂ ਆਪ ਹੀ ਕਹੋਗੇ ਯਾਰ ਇਹਦਾ ਦੇਖਿਆ ਦੇਖਿਆ ਲੱਗਦਾ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਫੁਲਮਾਂ ਦੇ ਵਿੱਚ ਇਸ ਤਰ੍ਹਾਂ ਦੇ ਸੀਨ ਇੱਥੇ ਫਿਲਮਾਏ ਜਾਂਦੇ ਆ। ਇੱਦੋਂ ਪਰ ਇਹ ਮੇਨ ਪੁਆਇੰਟ ਤੇ ਨਹੀਂ ਹੁੰਦੇ, ਇੱਦੋਂ ਗਾਂਹ ਪਿਛਾਂਹ ਹੁੰਦੇ ਆ, ਕਿਉਂਕਿ ਵੈਂਗ ਵਲੇਵੇਂ ਬਹੁਤ ਥਾਵਾਂ ਤੇ ਬਣਦੇ ਆ। ਤੇ ਜਿੱਥੇ ਸੁੰਨੀ ਜੀ ਲੋਕੇਸ਼ਨ ਹੁੰਦੀ ਆ ਉੱਥੋਂ ਫਿਰ ਇਹ ਸੀਨ ਫਿਲਮਾਏ ਜਾਂਦੇ ਆ। ਤੇ ਤੁਸੀਂ ਜੇ ਸੀਨ ਦੇਖੋਗੇ, ਹੁਣੇ ਹੁਣੇ ਇੱਕ ਫਿਲਮ ਰਿਲੀਜ਼ ਹੋਈ ਆ ਪਾਣੀਪਤ, ਉਹਦੇ ਤੇ ਇਸ ਤਰ੍ਹਾਂ ਦਾ ਸੀਨ ਹੈਗਾ।
ਤੇ ਇਹ ਬਿਲਕੁਲ ਕਲੋਜ਼ ਵਿਊ। ਆਹਾ, ਕਿਆ ਬਾਤ ਹੈ ਯਾਰ! ਵਿੰਗ ਵਲਾਵੇਂ ਖਾਂਦੀ ਚੰਬਲ ਨਦੀ, ਕਾਫੀ ਡੂੰਘੀ ਆ, ਥੱਲੇ ਬਗਲਾ ਫਿਰਦਾ, ਜਾਨਵਰ ਉੱਡ ਰਹੇ ਆ। ਡਰੋਨ ਇੱਥੇ ਉਡਾਉਣ ਨਹੀਂ ਦਿੰਦੇ, ਜੇ ਕਿਤੇ ਡਰੋਨ ਡਰਾਨ ਹੋਵੇ ਤੇ ਕਾਫੀ ਸੋਹਣੀ ਗੱਲਬਾਤ ਬਣੂਗੀ। ਤੇ ਇਹ ਜਗ੍ਹਾ ਬਹੁਤ ਹੀ ਹਾਈਵੇ ਦੇ ਬਿਲਕੁਲ ਨੇੜੇ ਆ। ਹਾਈਵੇ ਤੋਂ ਵੱਧ ਤੋਂ ਵੱਧ 1-1.5 ਕਿਲੋਮੀਟਰ ਹਟਵੀਂ ਹੋਊਗੀ, ਜਿਹੜਾ ਚਿਤੌੜਗੜ੍ਹ ਤੋਂ Kota ਨੂੰ ਜਾਂਦਾ। ਤੇ ਅਸੀਂ ਤਾਂ ਕੱਲ੍ਹ ਲੇਟ ਹੋ ਗਏ ਸੀ, ਹਨੇਰਾ ਹੋ ਗਿਆ ਸੀ, ਫਿਰ ਇੱਥੇ ਆ ਨਹੀਂ ਸਕੇ, ਕਿਉਂਕਿ ਇਹਦਾ ਜ਼ਰੂਰ ਹੀ ਸ਼ਾਮ ਨੂੰ 4-5 ਵਜੇ ਬੰਦ ਕਰ ਦਿੰਦੇ ਹੋਣਗੇ, ਕਿਉਂਕਿ ਜੰਗਲੀ ਏਰੀਆ ਤੇ ਰਾਤ ਨੂੰ ਜਿਹੜੇ ਜੰਗਲੀ ਜਾਨਵਰ ਆ ਉਹ ਐਕਟਿਵ ਹੋ ਜਾਂਦੇ ਆ ਤੇ ਦਿਨੇ ਉਹ ਮਨੁੱਖੀ ਪਹੁੰਚ ਤੋਂ ਦੂਰ ਰਹਿੰਦੇ ਆ। ਜਿੱਥੇ ਜਿੱਥੇ ਖੜਕਾ ਦੜਕਾ ਹੁੰਦਾ ਹੋਵੇ, ਮਨੁੱਖੀ ਪਹੁੰਚ ਹੋਵੇ, ਉੱਥੋਂ ਫਿਰ ਉਹ ਦੂਰ ਪਲਾਇਨ ਕਰ ਜਾਂਦੇ ਆ। ਪਰ ਰਾਤਾਂ ਵੇਲੇ ਜਦੋਂ ਸ਼ਾਂਤੀ ਹੋ ਜਾਂਦੀ ਹੈ, ਫਿਰ ਉਹ ਇਹੋ ਜਿਹੇ ਸੜਕਾਂ ਤੇ ਆਲੇ ਦੁਆਲੇ ਸਾਰੇ ਵਿਚਰਦੇ ਆ, ਕਿਉਂਕਿ ਆਪਾਂ ਹੁਣ ਇਸ ਟਾਈਮ ਇਹ ਜੰਗਲੀ ਜਾਨਵਰਾਂ ਦੇ ਘਰ 'ਚ ਆ, ਆਪਾਂ ਉਹਨਾਂ ਦੇ ਘਰੇ ਆਏ ਹੋਏ ਆ। ਇੱਥੇ ਖਾਣ ਪੀਣ ਨੂੰ ਜੋ ਵੀ ਆ ਆਪਦਾ ਲੈ ਕੇ ਆਓ, ਪਾਣੀ ਪੂਣੀ ਵਗੈਰਾ। ਇੱਥੇ ਕੋਈ ਵੀ ਕੋਈ ਢਾਬਾ ਜਾਂ ਕੋਈ ਦੁਕਾਨ ਵਗੈਰਾ ਹੈ ਨਹੀਂ ਗੀ, ਜੰਗਲੀ ਇਲਾਕਾ ਕਰਕੇ। ਤੇ ਇੱਧਰ ਥੱਲੇ ਬਣਿਆ ਹੋਇਆ Garadia Mahadev Temple. ਬਹੁਤ ਸੋਹਣੀ ਗੱਲਬਾਤ ਹੈ ਯਾਰ, ਬਹੁਤ ਸੋਹਣਾ ਵਿਊ ਬਣਦਾ। ਮੈਂ ਸਮਝਦਾ ਮੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਬਹੁਤ ਗਿਣਤੀ ਚੁਣਤੀ ਦੇ ਖਾਸ ਵਿਊ ਆ, ਸੋਹਣੇ ਵਿਊ ਜਿਹੜੇ ਆ, ਉਹਨਾਂ ਵਿਊਆਂ ਦੇ ਵਿੱਚੋਂ ਇੱਕ ਵਿਊ ਆ ਇਹ। ਜਦੋਂ ਮੀਂਹ ਮੂੰਹ ਜ਼ਿਆਦਾ ਪੈਂਦੇ ਹੋਣਗੇ ਤੇ ਆਹ ਜਿਹੜੇ ਨਾਲੇ ਝਰਨੇ ਆ ਜਿਹੜੇ, ਇਹ ਵੀ ਚੱਲਦੇ ਹੋਣਗੇ ਤੇ ਇਹ ਜਾ ਕੇ ਡਿੱਗ ਪੈਂਦੇ ਆ ਚੰਬਲ ਨਦੀ ਦੇ ਵਿੱਚ। ਚੰਬਲ ਨਦੀ ਦਾ ਪਾਣੀ ਆ ਜਿਹੜਾ ਇਸ ਟਾਈਮ ਖੜ੍ਹਾ ਹੋਇਆ, ਵਗ ਨਹੀਂ ਰਿਹਾ। ਇਹ ਮੰਦਿਰ ਬਿਲਕੁਲ ਥੱਲੇ ਬਣਿਆ ਹੋਇਆ ਤੇ ਇੱਥੇ ਬੂਟ ਬਾਟ ਲਾਹ ਕੇ ਜਾਣੇ ਪੈਂਦੇ ਆ। ਉਹ ਸਾਹਮਣੇ ਬਣਿਆ ਹੋਇਆ ਮੰਦਿਰ ਤੇ ਇੱਥੋਂ ਫਿਰ ਝਾਕਾ।
ਇੱਥੇ ਉੱਪਰੋਂ ਚਟਾਨ ਦੇ ਵਿੱਚ ਦੀ ਕੁਦਰਤੀ ਪਾਣੀ ਡਿੱਗਦਾ ਝਰਨਿਆਂ ਦੇ ਰੂਪ ਦੇ ਵਿੱਚ, ਤੇ ਥੱਲੇ ਜਲਬਣ ਵੀ ਆ, ਧਿਆਨ ਦੇ ਨਾਲ ਸਲਿੱਪਰੀ ਵੀ ਆ। ਆਹ ਬਣਦਾ, ਹਾਂ ਹਾਂ ਹਾਂ। ਇੱਥੇ ਛੋਟਾ ਜਿਹਾ ਕੁੰਡ ਤੇ ਲੋਕ ਇਸ਼ਨਾਨ ਵੀ ਕਰ ਰਹੇ ਆ। ਤੇ ਇਹ ਗਾਂ ਦੇ ਮੂੰਹ ਦੇ ਵਿੱਚ ਦੀ ਆ ਰਿਹਾ ਪਾਣੀ, ਕਾਫੀ ਜਿਵੇਂ 2-2.5 ਦੀ ਮੋਟਰ ਲੱਗੀ ਹੁੰਦੀ ਹੈ। ਹਾਂ ਹਾਂ, ਕਿਆ ਬਾਤ, ਸੋਹਣੀ ਗੱਲ ਹੈ। ਸਲਿੱਪਰੀ ਕਾਫੀ ਬਣੀ ਹੋਈ ਹੈ, ਜਲਬਣ ਧਿਆਨ ਨਾਲ, ਵੈਸੇ ਮੈਟ ਵਗੈਰਾ ਵਿਛਾਏ ਹੋਏ। ਤੇ ਇੱਥੋਂ ਵੀ ਇੱਧਰ ਚੰਬਲ ਨਦੀ ਦਾ ਝਾਕਾ।
ਚੰਬਲ ਨਦੀ ਕੇ ਅੰਦਰ ਹੀ ਹੈ।
ਔਰ ਉੱਪਰ ਕਾਫੀ ਉੱਚੀ ਚਟਾਨ ਹੈ ਤੇ ਚਟਾਨ ਦੇ ਵਿੱਚ ਦੀ ਆਉਂਦਾ ਇਹ ਪਾਣੀ। ਇਹ ਕਰੋ ਜੀ ਦਰਸ਼ਨ ਗਰੜੀਆ ਮਹਾਦੇਵ ਜੀ ਦੇ ਆਪਣੀਆਂ ਵੀਡੀਓ ਦੇ ਥਰੂ। ਲਓ ਜੀ ਦੋਸਤੋ, ਗਰੜੀਆ ਮਹਾਦੇਵ ਆ ਕੇ ਅੱਜ ਦਾ ਦਿਨ ਵੀ ਹੈ ਜਿਹੜਾ ਸਫਲ ਹੋ ਗਿਆ। ਜਦੋਂ ਆਪਾਂ ਸਫਰਾਂ ਤੇ ਨਿਕਲਦੇ ਹਾਂ ਤੇ ਬਹੁਤ ਵੱਡੀ ਗੱਲ ਹੁੰਦੀ ਆ ਕਿ ਜੇ ਕੋਈ ਜਗ੍ਹਾ ਵੇਖਣ ਚਾਖਣ ਨੂੰ ਸੋਹਣੀ ਮਿਲ ਜੇ ਤੇ ਤੁਹਾਡਾ ਸਮਾਂ ਜਿਹੜਾ ਸਾਰਥਕ ਹੋ ਜੇ, ਵਰਥੀ ਹੋ ਜੇ, ਤਾਂ ਫਿਰ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਫਿਰ ਸਮਝ ਲਓ ਕਿ ਤੁਹਾਡਾ ਦਿਨ ਆ ਜਿਹੜਾ ਉਹ ਅਜਾਈਂ ਨਹੀਂ ਗਿਆ। ਤੇ ਅੱਜ ਇਸ ਜਗ੍ਹਾ ਨੇ ਜਿਹੜਾ Chambal Vew Point ਤੇ ਗਰੜੀਆ ਮਹਾਦੇਵ ਟੈਂਪਲ ਆ, ਇੱਥੇ ਆ ਕੇ ਸਾਡਾ ਜਿਹੜਾ ਦਿਨ ਆ ਉਹ ਸਫਲ ਹੋ ਗਿਆ ਤੇ ਅੱਜ ਦੇ ਦਿਨ ਨੂੰ ਵੀ ਅਸੀਂ ਯਾਦਗਾਰੀ ਦਿਨ ਬਣਾ ਛੱਡਿਆ ਜੀ। ਢਿੱਲੋਂ ਬਠਿੰਡੇ ਵਾਲਾ ਗੈਜਟ ਬਾਹਲੇ ਚੱਕੀ ਫਿਰਦਾ।
ਲਾ ਦਿਆਂਗੇ, ਮੈਂ ਪੱਟ ਦਿਆਂਗੇ ਧੂੜਾਂ।
ਆ ਜਿਹੜਾ ਵਿਊ ਆ, ਇੱਥੋਂ ਨਜ਼ਰ ਨਹੀਂ ਹਟਦੀ, ਜੀ ਕਰਦਾ ਕਿ ਵਾਰ-ਵਾਰ ਇਹਨੂੰ ਦੇਖੀ ਜਾਈਏ ਤੇ ਫਿਲਮਾਈ ਜਾਈਏ। ਤੇ ਇੱਕ ਵਾਰ ਫੇਰ ਜਾਂਦਿਆਂ ਜਾਂਦਿਆਂ ਆਪਾਂ ਤੁਹਾਨੂੰ ਆਖਰੀ ਝਾਕਾ ਦਿਖਾ ਰਹੇ ਹਾਂ Chambal Vew Point ਦਾ। ਹਾਂ, ਲਓ ਜੀ ਦੋਸਤੋ, ਇਹ ਸੀਗਾ ਗਰੜੀਆ ਮਹਾਦੇਵ ਤੇ Chambal Vew Point. ਤੇ ਇੱਥੋਂ ਦੇ ਬਾਰੇ ਤੁਹਾਨੂੰ ਦੱਸਦਾ ਕਿ ਖਾਣ ਪੀਣ ਨੂੰ ਸਮਾਨ ਆਪਦਾ ਲਿਆਓ, ਪਾਣੀ ਪੂਣੀ ਦੀ ਬੋਤਲ ਵੀ ਨਾਲ ਲੈ ਕੇ ਆਓ, ਕਿਉਂਕਿ ਪਾਣੀ ਪੂਣੀ ਹੈ ਨਹੀਂਗਾ। ਤੇ ਮੌਸਮ Kota ਨਾਲੋਂ ਤਾਂ ਇੱਥੇ ਗਰਮੀ ਘੱਟ ਆ। Kota ਦੇ ਵਿੱਚ ਪਤਾ ਨਹੀਂ ਤਾਂ ਤਾਪ ਬਿਜਲੀ ਘਰ ਬਣਿਆ ਕਰਕੇ ਉੱਥੇ ਗਰਮੀ ਬਹੁਤ ਜ਼ਿਆਦਾ ਸੀਗੀ, ਪਰ ਇੱਥੇ ਹਵਾ ਰੁਮਕਦੀ ਆ ਥੋੜ੍ਹੀ ਥੋੜ੍ਹੀ, ਤੇ ਜਦੋਂ ਤੁਸੀਂ ਛਾਵੇਂ ਜੇ ਖੜ੍ਹ ਜਾਓਗੇ ਤਾਂ ਹਵਾ ਲੱਗੂਗੀ ਤੇ ਗਰਮੀ ਵਾਲਾ ਸੀਨ ਆ ਜਿਹੜਾ ਖਤਮ ਹੋ ਜਾਂਦਾ।
ਆਪਾਂ ਆ ਗਏ ਜੀ ਇਸ ਟਾਈਮ ਆਪਣੇ ਰੂਮ ਤੇ, ਗਰੜੀਆ ਮਹਾਦੇਵ ਟੈਂਪਲ ਤੇ ਚੰਬਲ ਵਿਊ ਪੁਆਇੰਟ ਦੇਖ ਕੇ। ਸਵੇਰ ਦਾ ਕੋਈ ਬ੍ਰੇਕਫਾਸਟ ਨਹੀਂ ਕੀਤਾ, ਸਿਰਫ ਚਾਹ ਦਾ ਕੱਪ ਪੀਤਾ ਤੇ ਦੋ ਗੋਰਾ ਸਕੰਜਵੀ ਪੀਤੀ ਹੈ। Kota ਦੇ ਵਿੱਚ ਗਰਮੀ ਕਾਫੀ ਸੀਗੀ ਤੇ ਉਧਰ ਗਰੜੀਆ ਮਹਾਦੇਵ ਠੀਕ ਠਾਕ ਸੀਗਾ ਮੌਸਮ, ਨਾ ਗਰਮੀ ਨਾ ਠੰਡ। ਮਾੜਾ ਮੋਟਾ ਧੁੱਪੇ ਜੇ ਗਰਮੀ ਮਹਿਸੂਸ ਹੁੰਦੀ ਸੀਗੀ, ਬਾਕੀ ਛਾਵੇਂ ਹੋ ਜਾਈਏ ਤੇ ਹਵਾ ਹੁਵਾ ਵਗਦੀ ਸੀ। ਤੇ ਹੁਣ ਰੋਟੀ ਆਰਡਰ ਕੀਤੀ ਹੈ, ਰੋਟੀ ਆ ਗਈ ਹੈ, ਰੋਟੀ ਖਾਵਾਂਗੇ, ਝੱਟ ਕਰਾਂਗੇ ਆਰਾਮ, ਫਿਰ ਤੁਹਾਨੂੰ ਦਿਖਾਵਾਂਗੇ ਇੱਥੇ ਸ਼ਾਮ ਦਾ ਜਿਹੜਾ ਮਾਹੌਲ ਆ Kota ਦਾ ਤੇ ਇੱਕ ਇੱਥੇ ਕਿਲ੍ਹਾ ਹੈਗਾ ਉਹ ਦਿਖਾਵਾਂਗੇ। ਤੇ ਇਸ ਵੀਡੀਓ ਦੇ ਵਿੱਚ ਇੰਨਾ ਹੀ ਆ, ਇਹ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਕਿਉਂਕਿ ਵੀਡੀਓ ਲੰਮੀਆਂ ਹੋ ਜਾਂਦੀਆਂ। ਤੇ ਹੁਣ ਅਸੀਂ ਘੰਟਾ ਕੁ ਕਰਾਂਗੇ ਰੈਸਟ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆਪਣੀਆਂ ਵੀਡੀਓ ਦੇਖਣ ਲਈ। ਜਿਹੜੇ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।